ਇਹਨਾਂ ਦੇ ਜਿਹੜੇ ਹੈਗੇ ਆ ਜੀ, ਇਹਨਾਂ ਦੇ ਅਕਾਊਂਟ ਜਿਹੜੇ ਆਲਰੇਡੀ ਸੀਗੇ ਉਹ ਫਰੀਜ਼ ਹੋ ਚੁੱਕੇ ਆ ਜੀ ਉਹ ਆਲਰੇਡੀ, ਔਰ ਉਹਨਾਂ ਦੇ ਵਿੱਚੋਂ ਗਾਂਹ ਜਿਹੜਾ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਉਹਦਾ ਰਿਕਵਰ ਜਿੰਨੀ ਵੀ ਅਮਾਉਂਟ ਹੋ ਸਕੇਗੀ ਉਹ ਕੀਤੀ ਜਾਊਗੀ ਜੀ।
ਰਿਕਵਰ ਦੀ ਚੀਜ਼ ਅਲੱਗ ਹੈ। ਇਹਨਾਂ ਨੇ ਟੋਟਲ ਅਮਾਉਂਟ ਕਿੰਨੀ ਕੁ ਠੱਗੀ ਕੀਤੀ ਹੈ ਅਜੇ ਤੱਕ ਔਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੈ?
ਇਹ ਸਰ ਪਿਛਲੇ 2 ਸਾਲ ਦੇ ਕਰੀਬ ਇਹਨਾਂ ਨਾਲ ਇਹਦੇ ਚੱਲਦੇ ਸੀਗੇ ਤੇ ਨੋਮੀਨਲ ਫੀਸ ਹੀ ਇਹਨਾਂ ਦੀ ਹੁੰਦੀ ਸੀਗੀ, ਪਰ ਬਾਅਦ ਦੇ ਵਿੱਚ ਉਹ ਕਾਫੀ ਵੱਡੀ ਗਿਣਤੀ ਵਿੱਚ ਇਹ ਅਮਾਉਂਟ ਕਰਦੇ ਰਹੇ ਆ ਜੀ।
ਜਿਹੜੇ ਇਹਨਾਂ ਦੇ ਅਕਾਊਂਟ ਫਰੀਜ਼ ਕੀਤੇ?
ਤੇ ਰੇਡ ਕੀਤੀ ਗਈ ਸੀਗੀ, ਪਰ ਉਹ ਆਪਣੇ ਨਾ ਹੀ ਉਹਨਾਂ ਦਾ ਐਡਰੈਸ ਪ੍ਰੋਪਰ ਨਾ ਹੋਣ ਕਾਰਨ ਉਹ ਨਹੀਂ ਪਕੜੇ ਜਾ ਸਕੇ। ਪਰ ਉਹਨਾਂ ਵਾਸਤੇ ਵੀ ਅਸੀਂ ਆਪਣੀ ਟੈਕਨੀਕਲ ਜਿਹੜੀ ਹੈਗੀ ਆ ਟੂਲਸ ਦਾ ਇਸਤੇਮਾਲ ਕਰਕੇ ਜਾਂ ਬਾਕੀ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਸਾਈਬਰ ਕ੍ਰਾਈਮ ਨਾ ਹੋਵੇ ਉਹਨਾਂ ਨਾਲ?
ਲੋਕਾਂ ਦਾ ਮੈਸੇਜ ਇਹ ਹੈ ਜੀ, ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਦੇ ਹੁਕਮ ਅਨੁਸਾਰ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦਾ ਥਾਣਾ ਖੁੱਲ੍ਹਿਆ ਜੀ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਇਹ ਹੈ ਵੀ ਜਿਹੜਾ ਸਾਈਬਰ ਕ੍ਰਾਈਮ ਹੈ ਦਿਨੋਂ ਦਿਨ ਵੱਧ ਰਿਹਾ ਹੈ, ਇਸ ਤੋਂ ਬਚਣ ਵਾਸਤੇ ਸਾਈਬਰ ਕ੍ਰਾਈਮ ਦਾ ਇੱਕ ਟੋਲ ਫ੍ਰੀ ਨੰਬਰ ਹੈ। ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ 1930 ਨੰਬਰ ਤੇ ਕਾਲ ਕਰ ਸਕਦੇ ਆ। ਇੱਕ cybercrime.gov.in ਇਹਦੇ ਆਨਲਾਈਨ ਤੇ ਸ਼ਿਕਾਇਤ ਦਰਜ ਕਰ ਸਕਦੇ ਆ। ਸਾਈਬਰ ਕ੍ਰਾਈਮ ਤੋਂ ਬਚਣ ਵਾਸਤੇ ਫੇਕ ਕਾਲਾਂ ਤੇ ਵਿਸ਼ਵਾਸ ਨਾ ਕਰੋ ਜੀ। ਇਨਵੈਸਟਮੈਂਟ ਦੇ ਕਾਫੀ ਝੂਠੇ ਵਿਗਿਆਪਨ ਆਉਂਦੇ ਆ, ਉਹਨਾਂ ਤੋਂ ਬਚੋ ਜੀ। ਤੇ ਬੈਂਕ ਖਾਤੇ ਜਾਂ OTP ਦੀ ਜਾਣਕਾਰੀ ਕਿਸੇ ਅਣਜਾਣ ਵਿਅਕਤੀ ਨੂੰ ਨਾ ਦਿੱਤੀ ਜਾਵੇ ਤਾਂ ਕਿ ਇਹਨਾਂ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਕੋਈ ਵੀ ਅਣਜਾਣ ਕਲਿੱਪ ਆ ਜਾਂਦੀ ਹੈ, ਕੋਈ ਵੀ ਇਹੋ ਜਿਹਾ ਮਟੀਰੀਅਲ ਜਿਹੜਾ ਸੋਸ਼ਲ ਮੀਡੀਆ ਤੇ ਮਿਲਦਾ, ਉਹਨੂੰ ਜਲਦੀ ਕਲਿੱਕ ਨਾ ਕਰਕੇ ਤੇ ਇਹੋ ਜਿਹੇ ਕ੍ਰਾਈਮ ਤੋਂ ਬਚਿਆ ਜਾ ਸਕਦਾ ਹੈ।
ਭਾਜੀ, ਰਿਮਾਂਡ ਦੇ ਦੌਰਾਨ ਜਿਹੜੀ ਇਹਨਾਂ ਤੋਂ
ਕਰਨਾ ਕਿ ਕਿੱਦਾਂ ਲੋਕੀ ਬਗੈਰ ਏਜੰਟ ਤੋਂ, ਬਗੈਰ ਪੈਸੇ ਖੁਦ ਅਪਲਾਈ ਕਰ ਸਕਦੇ ਆ। ਜਿੱਦਾਂ ਸਰ ਨੇ ਐਕਸਪਲੇਨ ਕੀਤਾ ਕਿ ਮੇਰੀ ਛੋਟੀ ਜਿਹੀ ਫੀਸ 1000 ਗੱਲ ਕਰਨ ਦੀ ਹੁੰਦੀ ਜਾਂ CV cover letter ਬਣਾਉਣ ਦੀ ਹੁੰਦੀ, ਪਰ ਮੇਰੇ ਕੋਲ ਕੋਈ ਵੀਜ਼ਾ ਨਹੀਂ ਹੈ, ਮੈਂ ਕੋਈ ਲਾਇਰ ਨਹੀਂ ਹੈ, ਕੋਈ ਏਜੰਟ ਨਹੀਂ ਹੈ। ਤੋ ਚਲੋ ਮੈਂ ਫਿਰ ਜਦੋਂ ਕੰਪਲੇਨ ਕੀਤੇ ਨੂੰ ਘੱਟੋ ਘੱਟ 2 ਸਾਲ ਹੋ ਚੁੱਕਾ ਸੀ। ਇਹ ਲੋਕੀ ਪੈਸੇ ਲੈ ਲੈਂਦੇ ਸੀ, ਪ੍ਰਸ਼ਾਂਤ ਤੇ ਉਹਦੀ ਮਦਰ ਲੈ ਲੈਂਦੇ ਸੀ। ਉਹ ਲੋਕੀ ਫਿਰ ਆ ਕੇ ਮੈਨੂੰ ਧਮਕੀਆਂ ਦਿੰਦੇ ਸੀ। ਇੱਕ ਵਾਰੀ 2023 ਚ ਹਸਪੀਟਲ 'ਚ ਇੱਕ ਜਨਾਨੀ ਮੈਨੂੰ ਮਾਰਨ ਲਈ 9000 ਪਿੱਛੇ ਆ ਗਈ। ਮੇਰੇ ਫੈਮਿਲੀ ਮੈਂਬਰ ਐਡਮਿਟ ਸੀਗੇ ਜਲੰਧਰ ਵਿੱਚ। ਤੇ ਫਿਰ ਇਹ ਲੋਕੀ ਕੀ ਕਰਦੇ ਸੀ, ਇਹ ਲੋਕਾਂ ਨੂੰ ਗਾਲਾਂ ਕੱਢਦੇ ਸੀ, ਆਪਣੇ ਪੈਸਾ ਲੈ ਕੇ ਤੁਸੀਂ ਸਾਡਾ ਕੁਝ ਕਰ ਨਹੀਂ ਪਾਓਗੇ। ਤਾਂ ਫਿਰ ਮੈਂ ਕੰਪਲੇਂਟ ਦਿੱਤੀ, FIR ਦਿੱਤੀ, ਤਾਂ ਜੋ ਪੰਜਾਬ ਪੁਲਿਸ ਨੇ ਇਹਨੂੰ ਸੋਲਵ ਕੀਤਾ। ਇਹ ਲੋਕ ਮੇਰਾ ਸਰ ਫੇਸ ਯੂਜ਼ ਕਰਕੇ ਮੇਰੀਆਂ ਫੇਕ 1000 ਆਈਡੀਆਂ ਇੰਸਟਾਗ੍ਰਾਮ ਤੇ ਬਣਾ ਚੁੱਕੇ, ਬੰਦ ਕਰਾਈਆਂ ਹੋਈਆਂ, 500 ਫੇਸਬੁੱਕ ਤੇ ਬਣਾ ਚੁੱਕੇ ਹੋਏ ਆ, ਤੇ ਇਹ ਮੇਰਾ ਚਿਹਰਾ ਯੂਜ਼ ਕਰਕੇ ਮੇਰੀ ਸੇਫਟੀ ਰਿਸਕ ਚ ਪਾ ਕੇ ਪੈਸਾ ਕਮਾਉਂਦੇ ਸੀ।
ਕਿੰਨੇ ਕਿੰਨੇ ਅਮਾਉਂਟ ਹੁਣ ਤੱਕ ਕਰ
ਮੇਰੇ ਖਿਆਲ ਨਾਲ 1 ਤੋਂ 2 ਕਰੋੜ ਦੇ ਵਿੱਚ ਤਾਂ ਕਰ ਚੁੱਕੇ ਹੋਏ।
ਕਰ ਚੁੱਕੇ ਆ।
ਹਾਂਜੀ, ਕਿਉਂਕਿ 8 9 8 9 ਕਾਫੀ ਲੋਕੀ ਪੂਰੇ ਵਰਲਡ 'ਚ।
ਤੁਹਾਨੂੰ ਕਦੋਂ ਪਤਾ ਲੱਗਾ ਇਹਨਾਂ ਦੇ ਬਾਰੇ?
ਮੈਨੂੰ 2022 ਚ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ।
ਤੇ ਤੁਸੀਂ ਕੋਈ ਇਹਦੇ ਬਾਰੇ ਕੰਪਲੇਂਟ ਵੀ ਕੀਤੀ ਪਹਿਲਾਂ?
ਕੀਤੀ ਸੀ, ਮੇਰੀ 2022 ਚ ਵੀ ਕੀਤੀ, 23 ਚ ਵੀ ਕੀਤੀ, ਪਰ ਪ੍ਰੋਬਲਮ ਸੀ ਕਿ DSP, SSP ਬਦਲ ਜਾਂਦੇ ਸੀ। ਫਿਰ 2024 ਚ ਇਹਨਾਂ ਨੇ ਜਦ ਥਾਣਾ ਬਣਿਆ, ਇਹਨਾਂ ਨੇ ਮੇਰੀ ਪਹਿਲੀ FIR ਦਰਜ ਕੀਤੀ ਤੇ ਉਹਨੂੰ ਫਿਰ 9 ਮਹੀਨੇ ਲੱਗ ਗਏ ਰੇਡ ਪਾਉਣ ਦੇ। ਫਿਰ ਦੀਪਕ ਸਰ, ਸ਼ਰਮਾ ਸਰ ਦੀ ਟੀਮ ਗਈ, ਇਹਨਾਂ ਨੇ ਬੰਦੇ ਫੜੇ। ਇਹਨਾਂ ਨੇ ਕਿਹਾ ਤੂੰ ਡਰ ਨਾ, ਤੇਰਾ ਮੈਂ ਕੰਮ ਕਰਾਂਗਾ। ਦੀਪਕ ਸਰ ਤੇ ਦਲਜੀਤ ਸਰ ਦੀ ਟੀਮ ਨੇ ਬੰਦੇ ਫੜ ਕੇ ਫਿਰ ਉਹਨਾਂ ਅੰਦਰ ਦੇ ਮੈਂ ਸੈਟੀਸਫਾਈਡ ਹਾਂ।
ਤੇ ਸੈਟੀਸਫਾਈਡ ਹੋ ਪੁਲਿਸ ਦੀ?
ਬਸ ਮੈਂ ਇਹ ਕਹਿੰਦਾ ਕਿ ਹੁਣ ਕੋਈ ਵੀ ਆਦਮੀ ਮੇਰੇ ਨਾਲ ਕੋਈ ਫੇਕ ਆਈਡੀ ਬਣਾਏਗਾ ਤਾਂ ਉਹਨੂੰ ਵੀ ਇਹੀ ਹਾਲ ਹੋਏਗਾ, ਕਿਉਂਕਿ ਹੁਣ ਸਾਨੂੰ ਪਤਾ ਲੱਗਿਆ ਪ੍ਰੋਸੈਸ ਕੀ ਹੈ। ਤੇ ਮੇਰੇ ਨਾਂ ਤੇ ਫੇਕ ਆਈਡੀ ਕੋਈ ਨਾ ਬਣਾਵੇ।
ਤੇ ਤੁਸੀਂ ਕਿੰਨੀ ਦੇਰ ਤੋਂ ਤੁਸੀਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਮੈਨੂੰ ਹੋ ਗਏ 3.5 4 ਸਾਲ।
ਤੇ ਮੇਰੇ ਕਾਫੀ ਜ਼ਿਆਦਾ ਫਾਲੋਅਰਸ ਨੇ, ਪੂਰੇ ਵਰਲਡ ਦੇਖਦਾ ਵਾ ਮੈਨੂੰ। ਪਰ
ਤੁਸੀਂ NRI ਹੋਗੇ, ਇੰਡੀਅਨ ਰੈਜ਼ੀਡੈਂਟ ਹੋ?
ਮੈਂ NRI, England ਦਾ ਰੈਜ਼ੀਡੈਂਸੀ ਹੈ, ਇੰਗਲੈਂਡ ਪਾਸਪੋਰਟ ਆ, ਇੰਗਲੈਂਡ ਦਾ ਪਾਸਪੋਰਟ ਆ।
NRI, ਇੰਗਲੈਂਡ ਦੇ ਰੈਜ਼ੀਡੈਂਟ ਹੋ।
ਬਸ ਇਹੀ ਕਹਾਂਗਾ ਕਿ ਪਲੀਜ਼ ਇਹਨਾਂ ਤੇ ਫੇਕ ਆਈਡੀਆਂ ਨਾ ਬਣਾਓ। ਲੋਕੀ ਫਰਾਡ ਕਰਦੇ ਕਰੋ, ਪਰ ਮੈਨੂੰ ਮੇਰੀ ਲਾਈਫ ਰਿਸਕ 'ਚ ਨਾ ਪਾਓ, ਕਿਉਂਕਿ ਲੋਕੀ ਵੀ ਸੜਕ 'ਤੇ ਮੈਨੂੰ ਆ ਕੇ ਮੈਨੂੰ ਟੌਰਚਰ ਕਰਦੇ। ਕੱਲ੍ਹ ਮੈਂ ਵੀ ਸਿੰਗਲ ਅਰਨਿੰਗ ਫੈਮਿਲੀ ਮੈਂਬਰ ਹਾਂ, ਮੇਰੇ ਕੋਲ ਪੰਜ ਲੋਕੀ ਖਾਣ ਵਾਲੇ ਆ। ਕੱਲ੍ਹ ਮੈਨੂੰ ਕੁਛ ਹੋ ਜਾਏਗਾ ਤਾਂ ਮੇਰੀ ਫੈਮਿਲੀ ਕਿੱਥੇ ਜਾਏਗੀ ਨਾ? That's the reason ਮੈਨੂੰ FIR ਕਰਨੀ ਪਈ। ਤਾਂ ਮੇਰੇ ਵੱਲੋਂ ਜੋ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਪਰ ਮੈਂ ਸੈਟਿਸਫਾਈਡ ਹਾਂ ਕਿ ਮੇਰੇ ਨਾਲ ਆਗਰੇ ਗਏ, ਬੰਦੇ ਫੜੇ ਐਂਡ ਮੈਨੂੰ ਰਿਜ਼ਲਟ ਮਿਲ ਗਿਆ। Thanks sir, thank you.